ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਅਮਰੀਕਾ 'ਚ ਬੈਠੇ ਹਾਂ, ਸਟੇਟ ਵਾਸ਼ਿੰਗਟਨ, ਤੇ ਅਸੀਂ ਇੱਕ ਬੇਨਤੀ ਕਰਨੀ ਆ ਵੀ ਜਿਹੜਾ ਆਪਣਾ ਦਿੱਲੀ ਅੰਦੋਲਨ ਚੱਲ ਰਿਹਾ, ਆਪਣੇ ਹੱਕਾਂ ਲਈ ਕਿਸਾਨ ਉੱਥੇ ਪ੍ਰਦਰਸ਼ਨ ਕਰ ਰਹੇ ਨੇ, ਤੇ ਉਹਦੇ ਬਾਰੇ ਇੱਕ ਵੀਡੀਓ ਵਾਇਰਲ ਹੋਈ ਸੀ ਵੀ ਜਿਹੜੀ ਬਾਦਲ ਨੂੰ ਉੱਥੇ ਫਤਿਹਗੜ੍ਹ ਸਾਹਿਬ ਮੱਥਾ ਟੇਕਣ ਗਏ ਨੂੰ ਕਾਲੀਆਂ ਝੰਡੀਆਂ ਦਿਖਾਈਆਂ ਨੇ, ਤੇ ਉੱਥੇ ਦੇ ਜਿਹੜੇ ਅਕਾਲੀ ਦਲ ਦੇ ਗੁੰਡੇ ਨੇ ਉਹ ਇਕੱਠੇ ਹੋ ਕੇ ਉਦੋਂ ਬਾਅਦ ਉੱਥੇ ਉਹ ਇੱਕ ਮੁੰਡਾ, ਆਪਣਾ ਗੁਰਸਿੱਖ ਮੁੰਡਾ, ਉਹਦੀ ਪੱਗ ਲਾਹੀ ਆ। ਪੱਗ ਲਾਹੁਣ ਤੋਂ ਬਾਅਦ ਉਹਦੀ ਕੁੱਟਮਾਰ ਕੀਤੀ, ਤੇ ਜਿਹਦੇ ਮੁਤਾਬਕ Lakha Sidhana ਨੇ ਲਾਈਵ ਹੋ ਕੇ ਇੱਕ ਵੀਡੀਓ ਪਾਈ ਤੀ ਵੀ ਇਹ ਸਰੇਆਮ ਤੁਸੀਂ ਧੱਕਾ ਕਰ ਰਹੇ ਹੋ। ਤੇ ਬਾਕੀ ਰਹੀ ਗੱਲ, ਕੱਲਾ Lakha Sidhana ਨਹੀਂ, ਜਿੰਨੇ ਅਸੀਂ ਬੈਠੇ ਆ ਸਾਰੇ ਲੱਖੇ ਸਿਧਾਣੀ ਆ। ਇਹ ਅਸੀਂ ਅਕਾਲੀ ਦਲ ਨੂੰ ਦੱਸ ਦਈਏ ਵੀ ਜਿੰਨਾ ਚਿਰ ਤੁਹਾਡੀ ਗੁੰਡਾਗਰਦੀ ਤੇ ਉਹ ਪਹਿਲਾਂ ਚੱਲ ਚੁੱਕੀ, ਹੁਣ ਨਹੀਂ ਪੰਜਾਬ ਚੱਲਣ ਲੱਗੀ। ਬਾਕੀ ਰਹੀ ਗੱਲ, ਉੱਠ ਕੇ ਐਰਾ ਗੈਰਾ ਇੱਕ ਵੀਡੀਓ ਪਾ ਦਿੰਦਾ ਜਿਹੜੇ ਅਕਾਲੀ ਦਲ ਦੇ ਚਮਚੇ ਨੇ ਹਨਾ, ਵੀ Lakha Sidhana ਹੈ, Lakha Sidhana ਹੈ। ਲੱਖੇ ਵਰਗੇ ਤਾਂ ਤੁਸੀਂ ਬਣ ਹੀ ਨਹੀਂ ਸਕਦੇ, ਤੁਸੀਂ ਉਹਦੇ ਪੈਰ ਵਰਗੇ ਨਹੀਂ ਬਣ ਸਕਦੇ, ਤੁਸੀਂ ਬਾਦਲ ਦੇ ਚਮਚੇ ਹੋ, ਠੀਕ ਆ। Lakha Sidhana ਪੰਜਾਬ ਦਾ ਸ਼ੇਰ ਆ, ਜਿਹੜਾ ਅੱਜ ਦਾ ਨਹੀਂ, ਬਹੁਤ ਟਾਈਮ ਦਾ ਉਹ ਬਾਤ ਚੱਕਦਾ ਆ ਰਿਹਾ, ਚਾਹੇ ਪੰਜਾਬੀ ਭਾਸ਼ਾ ਨੂੰ ਲੈ ਕੇ, ਠੀਕ ਹੈ, ਪੰਜਾਬੀ ਮਾਂ ਬੋਲੀ ਨੂੰ ਲੈ ਕੇ, ਚਾਹੇ ਪੰਜਾਬ ਦੇ ਜਿਹੜੇ ਮਰਜ਼ੀ ਮੁੱਦੇ ਨੇ। ਰਹੀ ਗੱਲ ਵੀ ਇਹ ਧਮਕਾਉਣਾ ਛੱਡੋ ਤੁਸੀਂ, ਇਹ ਤੋਂ ਧਿਆਨ ਭੰਗ ਨਾ ਕਰੋ, ਕੱਲਾ ਇਹਨੂੰ ਆਪਾਂ ਇੱਕ ਕਿਸਾਨੀ ਮੁੱਦਾ ਹੀ ਰਹਿਣ ਦਈਏ। ਬਾਕੀ ਰਹੀ ਗੱਲ ਇਹ ਜਿਹੜੀਆਂ ਤੁਹਾਡੀਆਂ ਗਲਤ ਫਹਿਮੀਆਂ ਨੇ, ਇਹ ਸਾਰੀਆਂ ਬਾਅਦ ਚ ਕੱਢਾਂਗੇ।
Lakha Sidhana ਬਾਰੇ ਜੋ ਬੋਲਦੇ ਨੇ ਵੀ Lakha Sidhana ਗੈਂਗਸਟਰ ਹੈ, ਤੇ ਅਸੀਂ ਸਲੂਟ ਕਰਦੇ ਹਾਂ ਲੱਖੇ ਸਿਧਾਣੇ ਬਾਈ ਨੂੰ ਵੀ ਹਾਂ ਠੀਕ ਆ, ਜੇ ਕੋਈ ਵੀ ਪੰਜਾਬ ਦੇ ਪਾਣੀਆਂ ਬਾਰੇ, ਪੰਜਾਬ ਦੀ ਬੋਲੀ ਬਾਰੇ ਉਹਨੇ ਹਰ ਇੱਕ ਜਗ੍ਹਾ ਤੇ ਮਤਲਬ ਪੰਜਾਬ ਦੇ ਬਾਰੇ ਆਪਣੀ ਆਵਾਜ਼ ਉਠਾਈ। ਹੁਣ ਕਿਸਾਨੀ ਮੁੱਦੇ ਤੇ ਵੀ Lakha Sidhana ਦਾ ਜੋ ਯੋਗਦਾਨ ਹੈ ਉਹ ਸਾਰਿਆਂ ਤੋਂ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ। ਜੋ ਵੀ ਨੌਜਵਾਨ ਪੰਜਾਬ ਦੇ ਗਏ ਆ ਉੱਥੇ, ਉਹ ਸਿਰਫ Lakha Sidhana ਜਾਂ ਦੀਪ ਸਿੱਧੂ ਕਰਕੇ ਗਏ ਆ। Lakha Sidhana ਨੂੰ ਇੰਨੇ ਲੋਕ ਫਾਲੋ ਕਰਦੇ ਆ ਵੀ ਜੋ ਵੀ ਪੰਜਾਬ ਦਾ ਯੂਥ ਆ ਉਹ Lakha Sidhana ਕਰਕੇ ਗਿਆ। ਜੇ ਕੋਈ ਪੰਜਾਬ ਦਾ ਕੋਈ ਵੀ ਪੋਲਿਟਿਕਸ, Lakha Sidhana ਰਾਜਨੀਤੀ ਤੋਂ ਕੋਹਾਂ ਦੂਰ ਆ, ਉਹਨੇ ਕੋਈ ਰਾਜਨੀਤੀ ਦੀ ਕੋਈ ਗੱਲ ਨਹੀਂ ਕਰੀ, ਕੋਈ ਆਪਦੇ ਅੱਗੇ ਆਉਣ ਦੀ ਗੱਲ ਨਹੀਂ ਕਰੀ, ਉਹ ਸਿਰਫ ਪੰਜਾਬ ਦੀ ਲੜਾਈ ਲੜ ਰਿਹਾ। ਜੇ ਕੋਈ ਕਹਿੰਦਾ ਵੀ Lakha Sidhana ਪੁਰਾਣਾ ਗੈਂਗਸਟਰ ਸੀ, ਤਾਂ ਅਸੀਂ ਕਹਿੰਦੇ ਆ ਵੀ ਠੀਕ ਆ, ਸਲੂਟ ਕਰਦੇ ਆ ਉਸ ਗੈਂਗਸਟਰ ਨੂੰ ਜੋ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ, ਤਾਂ ਸਾਨੂੰ ਉਹ ਗੈਂਗਸਟਰ ਹੀ ਚੰਗਾ, ਅੱਜ ਦੇ ਲੀਡਰਾਂ ਨਾਲੋਂ ਹਜ਼ਾਰ ਦਰਜੇ ਚੰਗਾ Lakha Sidhana.
ਲੀਡਰ ਉਦੋਂ ਵੱਡੇ ਗੈਂਗਸਟਰ ਨੇ, ਠੀਕ ਆ, ਲੀਡਰ ਹੀ ਗੈਂਗਸਟਰ ਬਣਾਉਂਦੇ ਨੇ।
ਬਾਈ
Lakha Sidhana ਨੂੰ ਗੈਂਗਸਟਰ ਬਣਾਉਣ ਵਾਲਾ ਕੌਣ ਸੀ?
ਮਲੂਕਾ।
ਹਾਂ, ਉਹ ਵੀ ਕੌਣ ਸੀ ਨਾ, ਉਹ ਵੀ ਅਕਾਲੀ ਦਲ ਦੀ ਸੀਗਾ।
ਅਸੀਂ ਵੀ ਜਿੰਨਾ ਚਿਰ ਬਾਈ ਰਿਹਾ, ਮੰਨ ਲਓ ਚਾਹੇ ਲੱਖਾ ਵੀ ਆ ਬਾਈ, ਅੱਜ ਲੱਖਾ ਰਿਹਾ ਨਾ, ਮਲੂਕੇ ਥੱਲੇ ਮਲੂਕਾ ਵਰਤਦਾ ਰਿਹਾ ਬਾਈ, ਸਾਰੀਆਂ ਇੰਟਰਵਿਊ ਦੱਸਦਾ ਰਿਹਾ ਵੀ ਹਾਂ ਮਲੂਕਾ ਇਹਨਾਂ ਨੂੰ ਵਰਤਦਾ ਰਿਹਾ।
ਜਿੰਨੇ ਅਸੀਂ ਬੈਠੇ ਆ,
ਅਸੀਂ ਆਪ ਖੁਦ ਰਿਹਾ, ਜਿੰਨਾ ਕੁ ਵੀ ਚਲੋ ਠੀਕ ਆ, ਅਸੀਂ ਐਡੇ ਲੈਵਲ ਤੇ ਨਹੀਂ ਸੀ, ਪਰ ਜਿੰਨਾ ਕੁਝ ਵੀ ਇਹਨਾਂ ਨੇ ਕਰਾਇਆ ਸਾਰਾ ਕੁਝ ਇਹੀ ਸੀ। ਅਕਾਲੀ ਦਲ ਵਾਲੇ ਲਾ ਲਓ, ਚਾਹੇ ਕੋਈ ਵੀ ਪਾਰਟੀ, ਚਾਹੇ ਕਾਂਗਰਸ ਲਾ ਲਓ, ਅਸੀਂ ਕਿਸੇ ਪਾਰਟੀ ਦੀ ਗੱਲ ਨਹੀਂ ਕਰਦੇ, ਪਰ ਅਸੀਂ ਗੱਲ ਇੱਕ ਲੱਖੇ ਬਾਈ ਦੀ ਕਰਦੇ ਹਾਂ, ਜਿੱਥੇ ਅੱਜ ਉਹ ਪਹੁੰਚਿਆ ਖੜਾ ਉਹਦੀ ਸੋਚ ਆ, ਅਸੀਂ ਸਾਰੇ ਉਹ ਬਾਈ ਦੇ ਨਾਲ ਆ।
ਚਾਹੇ ਕਾਂਗਰਸੀ ਲਾ ਲਓ, ਜਿਹੜੀ ਮਰਜ਼ੀ ਪਾਰਟੀ ਆ ਨਾ,
ਜਿੱਥੋਂ ਉਹ ਨਿਕਲਿਆ ਅਸੀਂ ਉਹਨੂੰ ਦੇਖਦੇ ਰਹੇ। ਅਸੀਂ ਅੱਜ ਦੇ ਨਹੀਂ ਵਰਤਦੇ ਬਾਈ ਨਾਲ, ਅਸੀਂ ਇੰਡੀਆ ਤੋਂ ਬਾਈ ਨੂੰ ਜਾਣਦੇ ਹਾਂ, ਪਰ ਜਿਹੜਾ ਉਹ ਬਾਈ 'ਚ ਬਦਲਾਅ ਆਇਆ ਸੀ ਉਹਨੂੰ ਫੋਲੋ ਕਰਦੇ ਨੇ, ਕਰਾਂਗੇ ਕਿਉਂ ਨਾ। ਉਹ ਬਾਈ ਜਿਹੜੀ ਅੱਜ ਉਹਦੀ ਸੋਚ ਹੈ, ਅਸੀਂ ਕਹਿਣਾ ਵੀ ਹਰ ਇੱਕ ਪੰਜਾਬ ਦਾ ਨੌਜਵਾਨ ਉਹ ਬਾਈ ਨੂੰ ਫੋਲੋ ਕਰੇ ਯਾਰ, ਹਰ ਇੱਕ ਬੰਦਾ ਯਾਰ।
ਕੱਲੇ ਅਸੀਂ ਨਹੀਂ, ਜਿੰਨਾ ਆਪਣਾ ਪੰਜਾਬੀ ਭਾਈਚਾਰਾ ਜਿੰਨਾ ਸਾਰੀਆਂ ਕੰਟਰੀਆਂ 'ਚ ਬੈਠਾ ਨਾ, ਲੱਖੇ ਨੂੰ ਫੋਲੋ ਕਰਦਾ, ਲੱਖੇ ਨੂੰ ਫੋਲੋ ਨਹੀਂ ਕਰਦਾ, ਲੱਖੇ ਦੀ ਸੋਚ ਨੂੰ ਫੋਲੋ ਕਰਦਾ।
ਹਾਂ, ਆ ਹੁਣ ਕੁਛ ਕੁ ਅਕਾਲੀ ਦਲ ਦੇ ਯਾਰ ਚਾਵਲ ਬੰਦੇ ਵੀਡੀਓ ਪਾ ਰਹੇ ਨੇ ਵੀ ਲੱਖੇ ਬਾਦਲਾਂ ਨੇ ਕੀ ਕਰਿਆ, ਡਿਵੈਲਪਮੈਂਟਾਂ ਗਿਣਾ ਰਹੇ ਨੇ ਅਕਾਲੀ ਦਲ ਦੀਆਂ, ਵੀ ਅਕਾਲੀ ਦਲ ਨੇ ਆਹ ਲਿੰਕ ਸੜਕਾਂ ਬਣਾਤੀਆਂ, ਸਾਨੂੰ ਬਾਈ ਕੁਝ ਨਹੀਂ ਦਿਖ ਰਿਹਾ, ਸਾਨੂੰ ਅਕਾਲੀ ਦਲ ਦੀ ਡਿਵੈਲਪਮੈਂਟ ਦਿਖ ਰਹੀ ਆ ਵੀ ਉਹਨਾਂ ਵਾਲੇ ਕੀ ਸੀ।
ਲੱਖੇ ਨੂੰ ਪੈਸਾ ਕਿਹਦਾ? ਅਕਾਲੀ ਦਲ ਨੇ ਜੇਬ ਚੋਂ ਲਾਇਆ।
ਬਾਦਲ ਨੂੰ ਬਾਦਲ ਦੇਖ ਲਓ ਮਗਰ ਜਾ ਕੇ ਤੁਸੀਂ ਵੀ ਅੱਜ ਉਹਨਾਂ ਵੀ ਅਕਾਲੀ ਦਲ ਦੀ ਡਿਵੈਲਪਮੈਂਟ ਸਾਨੂੰ ਬੜੀ ਦਿਖ ਰਹੀ ਹੋਈ, ਕਿੱਡੇ ਕਿੱਡੇ 5 ਸਟਾਰ 6 ਸਟਾਰ ਕੀ ਕੀ ਉਹਨਾਂ ਨੇ ਖੜਾ ਕਰਤਾ ਯਾਰ, ਤੁਸੀਂ ਕਿਉਂ ਦਿਖਾ ਰਹੇ ਹੋ ਯਾਰ ਵੀ ਅਸੀਂ ਸਾਨੂੰ ਪਤਾ ਨਹੀਂ ਕੁਝ।
ਨਾਲੇ ਅਕਾਲੀ ਦਲ ਦੇ ਚਮਚੋ ਇੱਕ ਗੱਲ ਸੋਚ ਲਓ, ਜਿਹੜਾ Lakha Sidhana ਉਹ ਇੱਕ ਆਮ ਬੰਦਾ ਨਹੀਂ ਰਿਹਾ, ਹੁਣ ਇੱਕ ਸੋਚ ਬਣ ਚੁੱਕੀ ਹੈ। ਤੁਹਾਨੂੰ ਇੰਨੇ ਸਾਲ ਹੋ ਗਏ ਭਾਰਤ ਪੰਜਾਬ ਤੇ ਰਾਜ ਕਰਦਿਆਂ ਨੂੰ, ਤੁਸੀਂ 100 ਬੰਦਾ ਇਕੱਠਾ ਨਹੀਂ ਕਰ ਸਕਦੇ, ਸਾਰਾ ਪੰਜਾਬ ਲੈ ਕੇ ਵੜ ਗਿਆ ਉੱਥੇ। ਉਹ 'ਚ ਹਿੰਮਤ ਆ ਬੰਦੇ 'ਚ, ਉਹ ਬੰਦੇ ਜਾਣਾ, ਉਹ ਸੋਚ ਹੈ ਇੱਕ, ਉਹ ਸੋਚ ਸਾਡੇ ਸਭ ਦੇ ਦਿਮਾਗ 'ਚ ਹੈ, ਪੰਜਾਬ ਵਾਲਿਆਂ ਦੇ ਦਿਮਾਗ 'ਚ ਹੈ।
ਦੇਖੋ
ਕੰਮ ਛੱਡ ਦਿਓ ਤੁਸੀਂ, ਤੁਹਾਡੇ ਛਿੱਤਰ ਪੈਣੇ ਨੇ, ਪੈ ਰਹੇ ਨੇ, ਪੈਣਗੇ। ਇੰਨੀ ਗੱਲ ਯਾਦ, ਜਿਹੜੇ ਵੀਡੀਓ ਪਾਉਂਦੇ ਨੇ, ਇੰਨੀ ਗੱਲ ਸੋਚ ਲਓ ਵੀ ਤੁਹਾਡਾ ਹਾਲ ਉਹ ਤੋਂ ਜ਼ਿਆਦਾ ਬੁਰਾ ਹੋਣਾ, ਇੰਨੀ ਗੱਲ ਦਿਮਾਗ 'ਚ ਰੱਖਿਓ ਆਪਦੇ।
ਦੇਖੋ ਦੇਖੋ, ਆਪਾਂ ਲੱਖੇ ਸਿਧਾਣੇ ਨੂੰ ਅੱਜ ਦੇ ਨਹੀਂ ਜਾਣਦੇ, ਬਹੁਤ ਚਿਰ ਦੇ ਜਾਣਦੇ ਆ। ਜੋ Lakha Sidhana ਇੱਕ ਲਹਿਰ ਬਣ ਚੁੱਕਿਆ ਸਾਡਾ ਬਾਈ, ਕਿਉਂਕਿ ਉਹਨੇ ਦੇਖੋ ਸਾਰਿਆਂ ਨੂੰ ਨਾਲ ਜੋੜ ਕੇ ਚੱਲ ਰਿਹਾ। ਕਿਸੇ ਫੁੱਟ ਉਹ ਬਹੁਤ ਦੂਰ ਆ, ਉਹ ਕਹਿੰਦਾ ਸਾਰੇ ਇਕੱਠੇ ਹੋ ਕੇ ਚੱਲੋ। ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਅਪੀਲ ਕਰਿਆ ਉਹਨੇ ਵੀ ਇਕੱਠੇ ਹੋ ਕੇ ਚੱਲੋ, ਫੁੱਟ ਤੋਂ ਦੂਰ ਰਹੋ, ਵੀ ਇਕੱਠੇ ਹੋ ਕੇ ਸੰਘਰਸ਼ ਲੜੋ। ਕਿਤੇ ਵੀ ਉਹਨੇ ਰਾਜਨੀਤੀ ਦੀ ਗੰਦੀ ਖੇਡ ਨਹੀਂ ਖੇਡੀ। ਲੱਖੇ ਸਿਧਾਣੇ ਨੂੰ ਇੱਕ ਲਹਿਰ ਬਣ ਚੁੱਕਿਆ Lakha Sidhana, ਠੀਕ ਆ। ਅਸੀਂ ਉਹਨੂੰ ਫਾਲੋ ਕਰਦੇ ਆ ਤੇ ਜੋ ਵੀ ਬੰਦੇ ਉਹਦੇ ਵਾਸਤੇ ਗਲਤ ਅਫਵਾਹਾਂ ਫੈਲਾ ਰਹੇ ਨੇ, ਉਹ ਸਮਝ ਲਓ ਮੋਦੀ ਦਾ ਸਾਥ ਦੇ ਰਹੇ ਨੇ, ਨਾ ਕਿ ਲੱਖੇ ਸਿਧਾਣੇ ਦਾ ਸਾਥ ਦੇ ਰਹੇ ਨੇ, ਨਾ ਕਿ ਸਾਡੀ ਸੋਚ, ਨਾ ਕਿ ਕਿਸਾਨ ਜਥੇਬੰਦੀਆਂ ਦਾ ਸਾਥ ਦੇ ਰਹੇ ਨੇ।
ਇੱਕ
ਉਹ ਸਿੱਧਾ ਤੋਂ ਸਿੱਧਾ ਜੋ ਉਹਦਾ ਵਿਰੋਧ ਕਰਦੇ ਨੇ, ਉਹ ਸਮਝ ਲਓ ਮੋਦੀ ਦੇ ਨਾਲ ਨੇ, ਉਹ ਸਮਝ ਲਓ ਕਿਸਾਨਾਂ ਦੇ ਉਲਟ ਨੇ।
ਹਾਂ ਕਹਿੰਦੇ ਇੱਕ ਬੰਦੇ ਨੇ ਵੀਡੀਓ ਪਾਈ ਆ ਅਕਾਲੀ ਦਲ ਦਾ, ਉਹ ਚਾਵਲ ਇੱਕ ਪ੍ਰਧਾਨ ਬਣਿਆ ਹੋਇਆ ਕੋਈ ਅਕਾਲੀ ਦਲ
ਉਹ ਚਾਵਲ ਜਿਹਾ
ਨਹੀਂ, ਦੋ ਨੇ ਪਾਈ ਆ,
ਦਾ ਨਾ, ਦੋਨੇ ਪਾਈ
ਆਹ ਦੋ ਚਾਵਲ ਚਾਵਲ ਜੇ ਨੇ।
ਉਹ ਬਾਦਲ ਦੀਆਂ ਗਿਣਾ ਰਿਹਾ ਵੀ ਸਾਨੂੰ ਰਾਜਨੀਤੀ ਨਹੀਂ ਪਤਾ, ਅਸੀਂ ਉੱਥੋਂ ਹੀ ਆਇਆ ਪੰਜਾਬ ਚੋਂ, ਸਾਨੂੰ ਸਾਰਾ ਕੁਝ ਪਤਾ।
ਨਹੀਂ, ਇੱਕ ਵੀਡੀਓ ਪਾਈ ਆ ਵੀ ਉਹ ਗੱਲ ਕਰ ਰਿਹਾ, ਕਹਿੰਦਾ ਵੀ ਕੁੱਤੀ ਨੂੰ ਪਤਾ ਨਹੀਂ ਹੱਡ ਓਡਾ ਕੁ ਚੱਕਣਾ ਚਾਹੀਦਾ ਵੀ ਜਿਹੜਾ ਉਹ ਖਾ ਸਕੇ ਨਾ, ਨਹੀਂ ਬਾਕੀ ਪਤਾ ਨਹੀਂ ਲੱਤਾਂ 'ਚ ਫਸਦਾ ਉਹਨੂੰ।